ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਆ। ਟਾਈਮ ਆ 2:15 ਹੋ ਗਏ ਤੇ ਮੈਂ ਬਸ ਬੈਠੀ ਸੀ, ਅੰਦਰ ਬੈਠਿਆਂ ਨੂੰ ਠੰਡ ਲੱਗਦੀ ਆ। ਮੈਂ ਬੈਠੀ ਥੋੜਾ ਜਿਹਾ ਆਪਣਾ ਕੰਮ ਕਰਦੀ ਸੀ ਤੇ ਬੈਠੇ ਬੈਠੇ ਅੰਦਰ ਬੈਠੇ ਠੰਡ ਲੱਗਦੀ ਆ। ਮੈਂ ਪਹਿਲਾਂ ਜਾ ਕੇ ਆਈ ਸੀ ਕਿਤੇ, ਮੈਂ ਕੋਟੀ ਪਾ ਕੇ ਗਈ ਸੀ, ਫਿਰ ਮੈਂ ਆ ਕੇ ਕੋਟੀ ਲਾਹਤੀ ਤੇ ਮੈਂ ਜਾਕਟ ਪਾ ਲਈ। ਮੈਂ ਕਿਹਾ ਚਲੋ ਵੀ ਸਰਦਾ ਹਨਾ ਜਾਕਟ ਪਾ ਕੇ, ਪਰ ਨਹੀਂ, ਮੈਨੂੰ ਨਾ ਮੋਢਿਆਂ ਨੂੰ ਠੰਡ ਜਿਹੀ ਲੱਗੀ, ਮੈਂ ਚੱਕੀ ਚੱਕ ਕੇ ਕੋਟੀ ਉੱਪਰ ਲੈ ਲਈ। ਤੇ ਠੰਡ ਹੁਣ ਹੋ ਗਈ ਆ ਭਾਈ, ਕੋਈ ਸ਼ੱਕ ਨਹੀਂ। ਸਾਰੇ ਜਾਣੇ ਆਪਦਾ ਆਪਦਾ ਧਿਆਨ ਰੱਖੋ। ਤੇ ਸਾਡੇ ਠੰਡ ਸਾਰਿਆਂ ਨੂੰ ਬਸ ਐਂ ਹੋਇਆ ਹੀ ਹੋਇਆ ਹਨਾ। ਮੈਂ ਕੱਲ ਤੁਸੀਂ ਦੇਖ ਲਈ ਵੀਡੀਓ, ਮੈਂ ਨਾ ਪੱਠੇ ਵੱਢ ਕੇ ਆਈ ਸੀ। ਮੈਨੂੰ ਪਤਾ ਵੀ ਮੇਰੀਆਂ ਲੱਤਾਂ ਨਾ ਹੁਣ ਹਾਏ ਰੱਬਾ ਇੰਨੀਆਂ ਦੁਖਦੀਆਂ ਨੇ, ਤੇ ਉਹਦੇ ਮੈਂ ਕੱਪੜੇ ਧੋਣੇ ਆ, ਮੇਰੇ 'ਚ ਹਿੰਮਤ ਨਹੀਂ ਪੈਂਦੀ ਵੀ ਮੈਂ ਉੱਪਰ ਪੌੜੀ ਚੜ੍ਹ ਕੇ ਕੱਪੜੇ ਧੋ ਆਵਾਂ। ਆਏ ਕਿਵੇਂ ਧੋ ਕੇ ਆਉਣੇ ਆ। ਮੈਂ ਉਹਨਾਂ ਨੂੰ ਵੀ ਗਾਲਾਂ ਕੱਢਤੀਆਂ ਤੇ ਉੱਪਰੋਂ ਮੈਨੂੰ ਪਤਾ ਕੀ ਕਹਿੰਦੇ, ਕਹਿੰਦੇ ਖੁਸ਼ੀ ਨੂੰ ਪਤਾ ਨਹੀਂ ਕੀ ਦੇ ਦੇ, ਗੋਲੀ ਦੇ ਦੇ, ਪਤਾ ਨਹੀਂ ਕੀ ਦੇ ਦੇ, ਖੁਸ਼ੀ ਬਿਮਾਰ ਆ ਆਪਣਾ, ਜਿਵੇਂ ਤੁਸੀਂ ਦੇਖਿਆ ਨਾ ਕੱਲ। ਤੇ ਕੱਲ ਤਾਂ ਸ਼ਾਮ ਨੂੰ ਠੀਕ ਜਿਹਾ ਹੋ ਗਿਆ ਸੀ ਤੇ ਅੱਜ ਹੁਣ ਸਵੇਰ ਦਾ ਮੇਰਾ ਟਾਈਮ ਨਹੀਂ ਲੱਗਿਆ, ਮੈਂ ਉਹਦੇ ਕੋਲ ਗਈ ਵੀ ਘੱਟ ਸਵੇਰੇ, ਬਸ ਉਹਨੂੰ ਚਾਹ ਪਿਲਾਤੀ। ਮੈਂ ਇਹਨਾਂ ਨੂੰ ਵੀ ਹੱਸਦੀ ਸੀ, ਮੈਂ ਤੁਹਾਡੇ ਨਾਲ ਤਾਂ ਖੁਸ਼ੀ ਚੰਗਾ ਜਿਹਨੂੰ ਮੈਂ ਚਾਹ ਦਾ ਡੋਂਗਾ ਭਰ ਲਿਆਈ। ਪਹਿਲਾਂ ਮੈਂ ਉਹਨੂੰ ਚਾਹ ਬਣਾ ਕੇ ਨਾ ਠੰਡੀ ਕਰਕੇ ਪਿਲਾ ਕੇ ਆਈ ਡੋਂਗਾ, ਫੇਰ ਮੈਂ ਆ ਕੇ ਆਪਦੀ ਚਾਹ ਪੀਤੀ ਹੈ ਨਾ, ਤੇ ਉਹਨੂੰ ਚਾਹ ਪਿਲਾਤੀ। ਤੇ ਉਹ ਸਵੇਰੇ ਤਾਂ ਠੀਕ ਜਿਹਾ ਸੀਗਾ, ਹੁਣ ਫੇਰ ਠੰਡ ਆ, ਜਿਵੇਂ ਹੁਣ ਦਿਨ ਪਰ ਦਿਨ ਠੰਡ ਵੱਧਦੀ ਜਾਣੀ ਆ ਹਨਾ, ਕੱਟਿਆਂ ਦਾ ਥੋੜਾ ਜਿਹਾ ਔਖਾ ਹੀ ਹੁੰਦਾ। ਤੇ ਪਲ ਵੀ ਜਾਂਦੇ ਆ ਵੀ ਜੇ ਮਤਲਬ ਮਾਂ ਦੁੱਧ ਪਿਲਾਵੇ, ਉਹਦੀ ਮਾਂ ਨੇ ਉਹਨੂੰ ਦੁੱਧ ਹੀ ਨਹੀਂ ਪਿਲਾਇਆ ਗਾ, ਤਾਂ ਹੁਣ ਔਖਾ ਹੋਇਆ ਪਿਆ। ਤੇ ਦੇਖਦੇ ਆ ਹੁਣ ਕੀ ਬਣਦਾ। ਨਹੀਂ ਤੇ ਡਾਕਟਰ ਤੋਂ ਤਾਂ ਉਹਦੇ ਦੋ ਤਿੰਨ ਟੀਕੇ ਲਵਾਤੇ, ਡਾਕਟਰ ਤਾਂ ਆਉਂਦਾ ਰਿਹਾ ਦੋ ਤਿੰਨ ਦਿਨ ਹਨਾ। ਇੱਕ ਨੇਸ ਦੀ ਪਤਾ ਨਹੀਂ ਕਾਹਦੇ ਨਾਲ ਪੈਂਦੀ ਆ, ਸਮਝ ਨੀ ਲੱਗਦੀ। ਅੱਜ ਆਲੂ ਵਾਲੇ ਪਰੌਂਠੇ ਖਾਦੇ ਆ, ਖਨੀ ਉਹਦੇ ਨਾਲ ਹੋ ਗਿਆ ਹੋਣਾ ਹਨਾ। ਤੇ ਕਰੀਏ, ਬਾਕੀ ਸਾਰਾ ਕੰਮ ਹੋਇਆ ਹੋਇਆ। ਤੇ ਜੁਝਾਰ ਨੇ ਆਉਣਾ ਕੈ ਵਜੇ? 3 ਵਜੇ ਆਉਣਾ ਜੁਝਾਰ ਨੇ, ਅੱਧਾ ਕੁ ਘੰਟਾ ਹੈਗਾ ਹਾਲੇ। ਆਲੂ ਵਾਲੇ ਪਰੌਂਠੇ ਬਣੇ ਪਏ ਨੇ, ਉਹਨੇ ਤਾਂ ਆ ਕੇ ਉਹ ਖਾ ਲੈਣੇ ਆ। ਤੇ ਚਾਹ ਵੀ ਹੁਣੇ ਪੀਤੀ ਆ, ਹਾਲੇ ਕਿਸੇ ਨੇ ਪੀਣੀ ਨਹੀਂ। ਮੈਂ ਦੇਖਦੀ ਆ, ਕੋਸ਼ਿਸ਼ ਕਰਦੀ ਆ, ਪਹਿਲਾਂ ਤਾਂ ਦੇਖਾਂ ਖੁਸ਼ੀ ਨੂੰ ਤੇ ਫੇਰ ਦੇਖਾਂ ਕੱਪੜੇ ਧੋਣ ਨੂੰ ਪਾਣੀ ਗਰਮ ਕਰਾਂ, ਕਿਵੇਂ ਕਰਾਂ। ਇੱਕ ਤਾਂ ਮੈਨੂੰ ਸਰਦੀਆਂ ਦੇ ਵਿੱਚ ਆਹ ਬਹੁਤ ਔਖਾ, ਮੈਂ ਨਾ ਰਾੜ ਡਰਦੀ ਨਹੀਂ ਮੰਗਵਾਉਂਦੀ। ਮੈਂ ਕਿਹਾ ਮੈਂ ਹੀ ਜਾ ਕੇ ਹੌਕਲ ਤਾਈ ਨੇ ਵਿੱਚ ਹੱਥ ਪਾ ਲੈਣਾ, ਫਿਰ ਆ ਕਰਦੀ ਰਹੂੰ ਉੱਥੇ। ਮੇਰੇ ਤਾਂ ਕਿਸੇ ਨੇ ਆ ਵੀ ਨਹੀਂ ਸੁਣਨੀ, ਮੈਂ ਤਾਂ ਕਿਸੇ ਨੇ ਸੁਣਨੀ ਵੀ ਨਹੀਂ ਵੀ ਜੇ ਮੈਂ ਉੱਤੋਂ ਆ ਕਰੂੰ ਵੀ ਕੋਈ ਜਾਨੂੰ ਕੋਈ ਛਡਾਉਣ ਵੀ ਜਾਊ, ਜਾਂ ਤਾਂ ਹੋ ਜੂ ਕੰਮ ਜੇ ਉੱਥੇ ਧੰਦਾ ਹੋ ਜੂ ਮੇਰਾ ਤਾਂ, ਮੇਰਾ ਤਾਂ ਹੋ ਜੂ ਕੰਮ ਜੇ। ਮੈਂ ਡਰਦੀ ਨਹੀਂ ਮੰਗਵਾਉਂਦੀ ਨਾ, ਇਹ ਲਿਆ ਕੇ ਵੀ ਨਹੀਂ ਦਿੰਦੇ। ਪਿਛਲੇ ਸਾਲ ਤਾਂ ਮੈਂ ਦਲੇਰੀ ਜੀ ਕਰਕੇ ਇਹਨਾਂ ਦੀਆਂ ਮਿੰਨਤਾਂ ਕਰਦੀ ਰਹੀ ਵੀ ਲਿਆ ਦੋ ਲਿਆ ਦੋ, ਤੇ ਐਤਕੀ ਥੋੜੇ ਜਿਹੇ ਇਹ ਮੰਨਦੇ ਨੇ। ਮੈਂ ਕਿਹਾ ਨਾ ਬਾਬਾ ਲਿਆ ਕੇ ਨਾ ਦਈ, ਹੋਰ ਮੈਂ ਤਾਂ ਮਰ ਜੂੰਗੀ ਨਾ, ਮੈਨੂੰ ਡਰ ਲੱਗਦਾ ਆ। ਦੇਖਦੇ ਆ, ਨਹੀਂ ਤਾਂ ਫਿਰ ਮੈਂ ਮਸ਼ੀਨ ਥੱਲੇ ਲਾ ਲੈਣੀ ਆ ਸਰਦੀਆਂ ਸਰਦੀਆਂ। ਥੱਲੇ ਤੱਕ ਗੀਜ਼ਰ ਹੈਗਾ ਆਪਣੇ ਕੋਲ ਪਾਥੀਆਂ ਵਾਲਾ ਹਨਾ, ਤੇ ਅਸੀਂ ਪਾਥੀਆਂ ਵੀ ਨਹੀਂ ਪੱਥੀਆਂ, ਪਿਛਲੇ ਸਾਲ ਵੀ ਨਹੀਂ ਪੱਥੀਆਂ ਹੈਗੀਆਂ, ਪਰ ਪਰਾਰ ਦੀਆਂ ਹੀ ਨੇ ਥੋੜੀਆਂ ਜੀਆਂ ਬਸ।
ਦੇਖੀ ਜਾਊਗੀ, ਬਾਲਣ ਦੂਆ ਡੱਕੇ ਡੁੱਕੇ ਵੱਧ ਨੇ। ਪਾਥੀਆਂ ਵਾਲਾ ਜਿਹੜਾ ਗੀਜ਼ਰ ਆ, ਉਹ ਪਾਥੀਆਂ ਨਾਲੇ ਚੱਲਦਾ। ਇੰਨਾ ਕੁ ਮੈਂ ਇਹਨਾਂ ਨੂੰ ਕਹਿਤਾ, ਮੈਂ ਕਿਹਾ ਜਿਹਨੇ ਤੁਹਾਨੂੰ ਨਾ ਕਾਟੋ ਨੇ ਲਵਾਇਆ ਸੀ ਸਾਨੂੰ ਕਹਿ ਕੇ। ਕਾਟੋ ਕਹਿੰਦੀ, ਪਤਾ ਕੀ ਕਹਿੰਦੀ, ਇੱਥੇ ਆਈ ਹੋਈ ਸੀ ਸਾਡੇ ਕੋਲੇ ਹਨਾ, ਤੇ ਬਹੁਤ ਸਾਲ ਹੋ ਗਏ, ਬਹੁਤ ਪੁਰਾਣੀ ਗੱਲ ਆ, 2010 ਦੀ ਗੱਲ ਆ ਹਨਾ, 2010 ਦੇ ਵਿੱਚ ਲਵਾਇਆ ਸੀ ਅਸੀਂ। ਤੇ ਕਿੰਨਾ ਚੱਲਦਾ? 25 ਚੱਲਦਾ। ਕਿੰਨੇ ਸਾਲ ਹੋ ਗਏ? 15 ਸਾਲ ਹੋ ਗਏ ਨਾ। ਤੇ ਕਾਟੋ ਸਾਡੇ ਕੋਲ ਇੱਥੇ ਆਈ, ਅਸੀਂ ਪਤੀਲਿਆਂ 'ਚ ਪਾਣੀ ਗਰਮ ਕਰਦੇ ਸੀ। ਉਹ ਕਹਿੰਦੀ ਲੈ ਉਹ ਲਵਾਓ, ਮੌਜ ਆ, ਇੱਕ ਪਾਥੀ ਪਾਓ ਰਾਮ ਰਾ। ਭਾਈ ਮੇਰੀ ਸੱਸ ਵੀ ਲਾਲਚ ਚ ਆ ਗਈ, ਮੇਰੇ ਘਰ ਵਾਲੇ ਕਹਿੰਦੇ ਇੱਕ ਪਾਥੀ, ਅਸੀਂ ਤਾਂ ਪਾਥੀਆਂ ਪੱਥ ਪੱਥ ਕਮਲੇ ਹੋਏ ਪਏ ਆ ਨਾ ਚੁੱਲ੍ਹੇ 'ਚ, ਲੈ ਪਾਥੀ ਦੇ ਪਾਥੀ। ਕਹਿੰਦੀ, ਉਹ ਕਹਿੰਦੀ ਨਹੀਂ ਇੱਕੋ ਪਾਥੀ ਪਾਉਣੀ ਪੈਂਦੀ ਆ। ਉਹ ਆਏ ਨਹੀਂ ਪਤਾ ਮਿੰਟ ਕੁ ਮਗਰੋਂ ਇੱਕ ਪਾਥੀ ਪਾਉਣੀ ਪੈਂਦੀ ਆ, ਮਿੰਟ ਕੁ ਮਗਰੋਂ ਇੱਕ ਪਾਥੀ। ਚਾਰ ਪੰਜ ਪਾਥੀਆਂ ਪਾ ਕੇ ਤਾਂ ਸਰਦੀਆਂ 'ਚ ਉਹ 'ਚ ਪਾਣੀ ਤੱਤਾ ਹੁੰਦਾ, ਪਾਣੀ ਵੀ ਕਿਹੜਾ ਘੱਟ ਹੁੰਦਾ ਫਿਰ। ਚਲੋ ਇਹ ਵੀ ਰੱਖੋ, 65 ਲੀਟਰ ਪਾਣੀ ਆ ਜਿਹੜਾ ਸਾਡਾ, ਕਾਫੀ ਵੱਡਾ ਹੈ ਸਾਡੇ, ਉਹੀ ਲੱਗਿਆ। ਖਰਾਬ ਹੋ ਗਿਆ ਸੀ, ਬੱਚਿਆਂ ਨੇ ਤੋੜਤਾ ਸੀ ਇੱਕ ਵਾਰੀ। ਉਹਦੇ ਵਿੱਚ ਕੁਛ ਮਾਰਿਆ, ਕੀ ਮਾਰਿਆ ਸੀ, ਆਹੀ ਜਿਹੜਾ ਆਪਣੇ ਸ਼ਾਇਦ ਰੇੜਾ ਨਾ, ਉਹ ਮਾਰਿਆ ਸੀ ਇਹਨਾਂ ਨੇ, ਤੇ ਉਹ ਟੁੱਟ ਗਿਆ, ਲੀਕ ਹੋ ਗਿਆ ਸੀਗਾ। ਫਿਰ ਅਸੀਂ ਚੇਂਜ ਕਰਵਾਤਾ। ਤੇ ਹੁਣ ਮੇਰੇ ਖਿਆਲ ਨਾਲ ਇਹ 2014-15 ਦਾ ਇਹੀ ਚੱਲਦਾ ਆਪਣੇ ਹਨਾ, 10 ਕੁ ਸਾਲ ਤਾਂ ਚੱਲ ਇਹਨੂੰ ਵੀ ਹੋ ਗਏ। ਵਧੀਆ ਚੱਲੀ ਜਾਂਦਾ। ਤੇ ਅੰਦਰ ਨਹੀਂ ਪਾਣੀ ਆਉਂਦਾ ਕਿਚਨ 'ਚ, ਅੰਦਰ ਆਪਣੇ ਹੋ ਗਏ 2 ਕੁ ਸਾਲ, ਉਹ ਮੇਰੇ ਤੋਂ ਅੱਗ ਵੱਧ ਪੈ ਗਈ ਸੀ ਤੇ ਤਾਂ ਕਰਕੇ ਉਹ ਹੋ ਗਿਆ, ਅੰਦਰ ਪਾਣੀ ਨਹੀਂ ਆਉਂਦਾ, ਲੀਕ ਹੋ ਗਈ ਪੈਪ ਨਾ, ਪਲਾਸਟਿਕ ਦੀਆਂ ਪੈਪਾਂ ਪਈਆਂ ਹੋਈਆਂ ਨੇ। ਤੇ ਉਹਦੇ ਕਰਕੇ ਥੱਲੇ ਤਾਂ ਚੱਲ ਪਾਥੀਆਂ ਵਾਲਾ, ਚਲੋ ਪਾਥੀਆਂ ਦੀ ਕੋਈ ਗੱਲ ਨਹੀਂ, ਪਾਥੀ ਦਾ ਅਗਲਾ ਥੱਲੇ ਥੋੜੀ ਜਿਹੀ ਸਵਾਹ ਹੋ ਜਾਵੇ, ਫਿਰ ਉਹ ਡੱਕੇ ਥੱਲੇ ਨਹੀਂ ਡਿੱਗਦੇ ਹੈਗੇ ਹਨਾ, ਵੀ ਫੇਰ ਉੱਪਰ ਬਾਲਣ ਅਗਲਾ ਪਾਈ ਜਾਂਦਾ। ਤੇ ਬਿਜਲੀ ਵਾਲਾ ਅਸੀਂ ਲਵਾਇਆ ਨਹੀਂ ਹੋਇਆ। ਮੈਂ ਇਹਨਾਂ ਨੂੰ ਕਿਹਾ ਬਿਜਲੀ ਵਾਲਾ ਗੀਜ਼ਰ ਲਵਾ ਦਿਓ। ਬਸ ਪਤਾ ਨਹੀਂ ਉਸ ਪਾਸੇ ਹਾਲੇ ਜਿਵੇਂ ਕਹਿੰਦੇ ਆ ਦਿਮਾਗ ਨਹੀਂ ਨਾ ਹੈਗਾ ਉਸ ਪਾਸੇ ਨੂੰ। ਜਿੱਦਣ ਹੋ ਗਿਆ ਫੇਰ ਤਾਂ ਭਾਵੇਂ ਇੱਕ ਛੱਡ ਦੋ ਲਵਾ ਦਿਓ, ਫੇਰ ਕੋਈ ਚੱਕਰ ਨਹੀਂ, ਫੇਰ ਤਾਂ ਭਾਵੇਂ ਦੋ ਗੀਜ਼ਰ ਲਵਾ ਦਿਓ। ਤੇ ਮੈਨੂੰ ਲੱਗਦੀ ਸੀ ਠੰਡ ਲੈ ਉੱਠੀ, ਮੇਰੀਆਂ ਲੱਤਾਂ ਇੰਨੀਆਂ ਦੁਖਦੀਆਂ ਨੇ, ਇੰਨੀਆਂ ਦੁਖਦੀਆਂ ਨੇ, ਕੀ ਕਰਾਂ ਮੈਂ ਲੱਤਾਂ ਦਾ। ਤੇ ਕੱਲ ਇੰਨਾ ਸ਼ੁਕਰ ਕਰੋ ਵੀ ਮੈਂ ਨਾ ਰਾਤ ਜਦੋਂ ਕੱਲ ਸ਼ਾਮ ਨੂੰ 4 ਵਜੇ ਅਸੀਂ ਖੇਤ ਚੋਂ ਆਏ, ਮੈਂ ਆਉਣ ਸਾਰ ਗੋਲੀ ਲੈ ਲਈ। ਮੈਂ ਆ ਕੇ ਬਾਅਦ ਚ ਐਂ ਕਰਕੇ ਡਿੱਗੀ। ਮੈਂ ਜਾਣ ਕੇ ਮੈਨੂੰ ਅੰਦਰੋਂ ਨਾ ਡਬਲ ਰੰਗੀ ਗੋਲੀ ਲਿਆ ਦੇ। ਹੁਣ ਤੁਸੀਂ ਕਹਿਣਾ ਰੋਜ਼ ਗੋਲੀ ਲੈ ਲੈਂਦੀ ਆ, ਮੈਂ ਕੀ ਕਰਾਂ ਭੈਣੇ, ਮੇਰਾ ਤਾਂ ਸਰਕਾਰੀ ਪ੍ਰਾਈਵੇਟ ਟੀਚਰਾਂ ਵਾਲਾ ਕੰਮ ਹੋਇਆ ਪਿਆ। ਜਿਹੜੀਆਂ ਛੋਟੇ ਬੱਚਿਆਂ ਨਰਸਰੀ ਵਾਲਿਆਂ ਨੂੰ ਪੜ੍ਹਾਉਂਦੀਆਂ, ਉਹ ਮੈਡਮਾਂ ਕਹਿੰਦੀਆਂ ਹੁੰਦੀਆਂ, ਦੀਦੀ ਪੁੱਛੋ ਨਾ ਕੁਛ, ਰੋਜ਼ ਪੇਨ ਕਿਲਰ ਲੈਣੀ ਪੈਂਦੀ ਐ, ਇੰਨਾ ਸਿਰ ਦੁਖਦਾ। ਹਾਂਜੀ ਕਾਕਾ ਜੀ, ਤੁਸੀਂ ਕੀ ਕਰਕੇ ਆਏ? ਠੀਕ ਆ ਹੁਣ? ਐ ਕਰੀ
ਇਹ ਥੋੜੀ ਕਰ ਰਹੇ ਆ।
ਨਾ, ਜ਼ੁਕਾਮ ਠੀਕ ਆ? ਤੈਨੂੰ ਤਾਂ ਠੀਕ ਆ, ਝਾਰ ਨੂੰ ਬਾਹਲਾ ਸੀ। ਖੁਸ਼ੀ ਨੂੰ ਦੇਖਾਂ ਕੀ ਦਵਾਂ ਹੁਣ, ਖੁਸ਼ੀ ਦਾ ਦੇਖਾਂ, ਉਹਦਾ ਟ੍ਰੀਟਮੈਂਟ ਕਰਾਂ। ਆਹ ਦਰਵਾਜ਼ਾ ਨਾ ਖੁੱਲਾ ਛੱਡਿਆ ਕਰ, ਚੂਹੀ ਕੱਲ ਇੱਕ ਕੁੱਟੀ ਆ ਚੁੱਲ੍ਹੇ ਕੋਲ, ਚੂਹੀ ਆਉਣ ਲੱਗ ਗਈ। ਜੇ ਅੰਦਰ ਚੂਹੀ ਵੜ ਗਈ ਨਾ, ਸਾਰਾ ਘਰ ਗੰਦਾ ਕਰੂ। ਤੇ ਕਰੀਏ ਕੋਈ ਕੰਮ ਕਾਰ। ਉਹ ਦਾਲ ਸਬਜ਼ੀ ਨਹੀਂ ਅੱਜ ਕੋਈ?
ਪਨੀਰ।
ਉਹ ਤੈਨੂੰ ਲੱਗਦਾ ਮੈਂ ਨਹੀਂ ਖਾਣਾ ਪਨੀਰ ਪਨੂਰ, ਰੋਜ਼ ਪਨੀਰ ਪਨੀਰ ਪਨੀਰ, ਮੈਂ ਤਾਂ ਨਹੀਂ ਖਾ ਹੁੰਦਾ।
ਦਾਲ ਵੀ ਨਹੀਂ ਖਾਣੀ।
ਕਿੰਨਾ ਟਾਈਮ ਹੋ ਗਿਆ ਹੋਣਾ ਉਹਨੂੰ ਆਪੇ ਅੱਜ ਤੁਰ ਤੁਰ ਕੇ।
ਕੀ ਆ? ਹਾਏ, ਮੁੰਡਾ ਲੈ ਕੇ ਨਹੀਂ ਆਉਣਾ?
ਆ ਚੱਲ ਵਧੀਆ।
ਓਏ ਨਹੀਂ, ਉਹ ਮਰ ਗਏ, ਇਹਨੇ ਤਾਂ ਮੁੰਡਾ ਕੁੱਟਣਾ। ਨਾ ਨਾ ਨਾ, ਤੇਰੇ ਡੈਡੀ ਲੈ ਕੇ ਆਊ, ਮੈਂ ਲੈ ਆਊ। ਇਹਨੇ ਕੁੱਟਣਾ ਉਹਨੂੰ। ਕੱਲ ਕਹਿੰਦਾ ਸੀ, ਕਹਿੰਦਾ ਛੱਡ ਦੇ ਇੱਕ ਵਾਰੀ।
ਫੇਰ ਕੰਮ ਕੀਤਾ ਹਰਾ ਵੀ ਵੱਡਿਆ ਕਰੂੰ, ਬਸ ਮੇਰੇ ਹਵਾਲੇ ਕਰ ਦੋ ਇੱਕ ਦਿਨ।
ਕਿਉਂ? ਅੱਛੇ ਆ ਕਿਲ ਦੇਖ ਲਓ, ਕਹਿੰਦਾ ਮੁੰਡਾ ਇੱਕ ਦਿਨ ਲਈ ਮੇਰੇ ਹਵਾਲੇ ਕਰ ਦੋ। ਨਾ ਭਾਈ, ਤੁਰਕੀ ਆ ਜੂ ਉਹ ਤਾਂ।
ਕਿੰਨਾ ਟਾਈਮ ਹੋ ਗਿਆ?
ਟਾਈਮ ਹਾਲੇ ਤਾਂ 2 ਵਜੇ ਨੇ।
ਖਾਸਾ ਟਾਈਮ ਹੋ ਗਿਆ, 2:30 ਹੋ ਗਏ।
9:30 ਹੋ ਗਏ, 2:30 ਹੋ ਗਏ। ਵੀ ਇਹ ਕੋਟੀ ਬਹੁਤ ਸੋਹਣੀ ਆ ਵੈਸੇ, ਬਹੁਤ ਗਰਮ ਆ। ਮੈਂ ਪਤਾ ਨਹੀਂ ਕਿੱਧਰੋਂ ਉਹਦਾ ਬਟਨ ਲਾਈ ਬੈਠੀ ਸੀਗੀ। ਮੈਨੂੰ ਠੰਡ ਲੱਗਦੀ ਇੱਥੇ ਮੋਰਾਂ ਨੂੰ ਠੰਡ ਲੱਗਦੀ ਸੀਗੀ, ਮੈਂ ਉਹੀ ਲਾ ਲਿਆ। ਹੁਣ ਖੁਸ਼ੀ ਇਹਨੂੰ ਦੇਖ ਕੇ ਆਵਾਂ, ਖੁਸ਼ੀ ਆ ਪਤਾ ਨਹੀਂ ਕੀ ਹੁਣ ਵਿਚਾਰੇ ਦਾ ਉਹਦਾ ਕੀ ਬਣਨਾ। ਕੱਟਾ ਦਾ ਕੱਟਾ ਹੀ ਆ।
ਉਹ ਤਾਂ ਦੁੱਧ ਛਾੜਾ ਤਾ।
ਮੈਂ ਕਾ ਛੜਾਇਆ ਦੁੱਧ, ਮੈਂ ਜਾਂ ਸ਼ੀਸ਼ੀਆਂ ਜੇ ਪਲਾਉਣੀਆਂ ਸੌਖੀਆਂ।
ਫਿਰ
ਇਹਨੂੰ ਖੋਲ ਕੇ ਜਾਵਾਂ, ਮੇਰੇ ਉਹਨੇ ਲਾ ਦੇਣਾ। ਲਿਆ ਉਹਨੂੰ ਦਈਏ। ਇਹ ਮੈਂ ਕੋਟੀ ਬਾਹਰ ਚੱਕ ਲਿਆਈ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਐਂਡ ਕਮੈਂਟ ਬਾਕਸ ਕਰਿਆ ਕਰੋ। ਹਾਏ ਹਾਏ, ਲੱਤਾਂ ਦੁਖਦੀਆਂ ਵਾਲੀਆਂ ਜ਼ਿਆਦੇ। ਜਾਣਾ ਤਾਂ ਮੈਂ ਬਾਜ਼ਾਰ ਸੀਗਾ। ਹੁਣ ਤੁਸੀਂ ਕਹੋਗੇ ਰੋਜ਼ ਬਾਜ਼ਾਰ ਜਾਣ ਲੱਗ ਗਈ ਹੈ ਨਾ, ਪਰ ਕਦੇ ਮੈਂ ਕਹਿ ਨਹੀਂ ਮੈਂ ਜਾਂਦੀ ਨਹੀਂ, ਮੈਨੂੰ ਵਧੀਆ ਨਹੀਂ ਲੱਗਦਾ। ਤੇ ਕੀ ਕਰੀਏ ਹੁਣ, ਮਜਬੂਰੀ ਆ ਭਾਈ, ਜਾਣਾ ਤਾਂ ਪੈਂਦਾ। ਹਜੇ ਹਜ਼ਾਰ ਦੀ ਉਹ ਲੈ ਕੇ ਆਉਣੀ ਆ, ਪੱਗ ਲਿਆ ਕੇ ਦੇਣੀ ਆ ਉਹਨੂੰ ਕਿੰਨੇ ਦਿਨ ਆ। ਖੜ ਜਾ ਤੇਰੀ ਆ, ਤੂੰ ਉਹਦੇ ਕੱਪੜੇ ਗਿੱਲੇ ਕਰੀ ਜਾ। ਦੇਖੋ ਮੈਂ ਉਹਦੇ ਉਹ ਕਰਿਆ, ਤੂੰ ਉਹ ਹਟਦੀ ਦੇ ਲੈ ਨੇ, ਹਟਣਾ ਵੀ ਨਹੀਂ, ਉਹਦੇ ਗਿੱਲਾ ਕਰਤਾ। ਥੱਪੜ ਤੇ ਨਹੀਂ ਖਾਣਾ। ਇਹਦੇ ਮੈਂ ਪੈਲਟ ਪੁਲਟ ਲਾਤੀ ਸੀ, ਆ ਦੇਖ ਪਲੇਟ ਲਈਏ ਪਲੇਟ। ਖੁਸ਼ੀ ਤੂੰ ਉਹਨੂੰ ਘੂਰ ਨਹੀਂ ਸਕਦਾ ਅਜੇ ਤੇ ਹੁਣ ਵੀ ਨਹੀਂ ਹਟਦੀ। ਮੂੰਹ ਕੰਨ ਦੀ ਜੜ ਚ ਹੈ ਥੱਪੜ ਖਾਣੇ ਦੇ। ਗੰਦਾ ਬੱਚਾ, ਗੰਦਾ ਬੱਚਾ, ਗੰਦਾ ਬੱਚਾ ਹੈ। ਇਹਨੇ ਮੇਰੇ ਖਾ ਲੈਣੇ ਕੱਪੜੇ ਖਾਣੇ ਨੇ, ਇਹਨੂੰ ਕੱਪੜੇ ਚਾਹੀਦੇ ਆ ਖਾਣ ਨੂੰ। ਲਿਖਾਇਓ ਲਿਆਂਦੀ ਆ ਦਵਾਈ ਜੀ ਇੱਕ ਡਾਕਟਰ ਤੋਂ ਲਿਖਾਈ ਸੀਗੀ ਵੀ ਇਹ ਕੱਪੜੇ ਬਹੁਤ ਖਾਂਦੀ ਆ, ਇਹ ਕੰਧਾਂ ਬਹੁਤ ਚੱਟਦੀ ਆ। ਅੱਜ ਆਪਾਂ ਮਿੱਠੀ ਦੇਈਏ। ਕੁਚ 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 ਕੁਚ। ਆਹ ਕਾਹਦੀ ਸਮੈਲ ਆਉਂਦੀ ਆ? ਕੀ ਪਾ ਕੇ ਗਿਆ ਤੁਹਾਨੂੰ ਖਾਣ ਨੂੰ? ਸਰੋਂ ਦੀ ਖਾ ਪਈ ਹੈ। ਖੁਸ਼ੀ, ਖੁਸ਼ੀ ਦੇ ਸਾਰੇ ਕੱਪੜੇ ਹਿਲਾਤੇ ਉਹਦੇ ਜਿਹੜੇ ਦਿੱਤੇ ਹੋਏ ਸੀ। ਤਾਂ ਖੜ ਜਾ ਹੁਣ, ਮੈਨੂੰ ਖਾਈ ਜਾਂਦੀ ਆ। ਪਰ ਇਹਨੂੰ ਆ ਜਾ। ਹਾਏ ਖੁਸ਼ੀ ਗਿਰ ਗਿਆ, ਖੁਸ਼ੀ ਖੁੱਲਾ ਹੀ ਖੜਾ ਸੀ। ਹਾਏ ਰੱਬਾ, ਉੱਠ ਖੜਾ ਹੋ। ਉੱਠ ਚੱਲ। ਹਾਏ ਹਾਏ, ਮੈਂ ਇਹਨੂੰ ਠਾਲ ਲਵਾਂ, ਕਿਵੇਂ ਠਾਲਾਂ? ਮੈਂ ਤਾਂ ਆਪਦੀਆਂ। ਖੁਸ਼ੀ ਉੱਠ ਖੜ। ਆਏ ਆ ਦੇਖੋ ਉਹਦੇ ਕਿਵੇਂ ਇਹ ਪਾਲਣੇ ਬਹੁਤ ਔਖੇ ਨੇ ਕੱਟੇ। ਪਰ ਮੈਨੂੰ ਖੜਾ ਕਰੀ। ਹਾਂ ਦੇ ਲੈ ਫੜ। ਓਏ ਹੋਏ, ਆ ਜਾ ਪੁੱਤ, ਆ ਜਾ ਪੁੱਤ। ਆ ਦੇ, ਆ ਦੇ, ਆ ਦੇ, ਆ ਦੇ, ਆ ਦੇਖ ਇੱਧਰ, ਆ ਦੇ, ਆ ਦੇ। ਨਾ ਆਪਾਂ ਸ਼ਾਰਟ ਵੀਡੀਓ ਬਣਾਈਏ। ਆ ਦੇ,
ਤੇਰੇ ਉੱਤੇ ਆ ਗਿਆ ਜਨਾਬ।
ਨਾ, ਉਹ ਮੈਂ ਤਾਂ ਉਹਦੇ ਉਹ ਠੀਕ ਕਰਨ ਲੱਗੀ ਤੇ ਡੈਡੀ ਉਹਨੂੰ ਖੁੱਲਾ ਛੱਡ ਗਿਆ, ਉਹ ਡਿੱਗ ਗਿਆ।
ਉਹ ਖੁਸ਼ੀ ਥੱਪੜ ਭੈਣੇ ਤੇਰੇ, ਖੜਾ ਹੋ। ਹੁਣ ਤਾਂ ਗਾਲੀ ਕਰਦਾ, ਫਿਰ ਖੜਾ ਕਿਉਂ ਨਹੀਂ ਹੁੰਦਾ?
ਆਹ, ਗਾਲੀ ਕਰਦਾ
ਮੈਂ ਕਰ ਦਿੰਦਾ ਖੜਾ।
ਆਏ ਨੇ ਇਹਦੇ ਸਾਰੇ ਕੱਪੜੇ ਗਿੱਲੇ ਕਰਤੇ। ਖੁਸ਼ੀ ਭਾਈ ਆਪ ਉੱਠ ਚੱਲ।
ਹੋਊਗਾ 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 ਖੜਾ। ਖੜਾ ਉੱਠ ਖੁਸ਼ੀ, ਇੰਨਾ ਟਾਈਮ ਨਹੀਂ ਮੇਰੇ ਕੋਲ। ਉਹ ਪਿੱਜਲ।
ਹਾਏ, ਕੱਟਾ ਤਾਂ ਕੱਟੇ ਵਾਲੀ ਉਹ ਕਰਦਾ। ਮੈਂ ਤਾਂ ਆਖਦੇ ਬਸ ਹੋਈ ਪਈ ਆ। ਉਹ ਤਾਂ ਗਾਲੀ ਕਰਦਾ ਵਧੀਆ, ਉੱਠ ਖੜ ਹੁਣ।
ਓਏ ਆਪੇ ਉੱਠ ਖੜੂ। ਇਹਨੂੰ ਉਹ ਪਲਾਓ ਮਾੜਾ ਜਿਹਾ।
ਲੱਤਾਂ ਨਹੀਂ ਕੀ ਪਿਆ ਇਹਨੂੰ, ਚਾਹ ਚਾਹ ਦੁੱਧ ਜਿਹਾ ਪਿਲਾਉਣੀ ਆ।
ਘੁੱਟ ਕ ਲਵਾਓ, ਘੁੱਟ ਕ ਲਾ ਕੇ ਵੇਖ ਲੋ, ਚੱਕ ਦਿੰਦੀ ਐ ਦਾਸੀ ਏ।
ਕੀ ਪੀਣਾ ਅੱਜ ਤੱਕ ਖਾਈ? ਅੱਜ ਤੱਕ ਅੱਖਾਂ ਠੀਕ ਨੇ।
ਇਹਨੂੰ ਪਲਾਓ ਓਏ।
ਹਾਂ, ਅੱਖਾਂ ਅੱਜ ਤਾਂ ਠੀਕ ਨੇ, ਅੱਜ ਤਾਂ ਚੁਸਤ ਆ ਦੇ ਲੈ। ਆਹ ਦੇਖ ਤੇ ਆਹ ਦੇਖ,
ਕਿਹੜੀ ਕਿਹੜੀ ਬਲੈਂਡਰ ਪੀ ਬਲੈਂਡਰ।
ਆ ਸਾਡੀ ਛੋਟੀ ਵੀਡੀਓ ਬਣਾ ਦੇਖ।
ਸਾਰੀਆਂ ਰੁੱਤਾਂ, ਸਾਰੀਆਂ ਰੁੱਤਾਂ ਪੀਏਗਾ ਜਾਂ ਬਲੈਂਡਰ?
ਕਿਹੜੀ ਆ ਤਾਂ ਕੁਛ ਨਹੀਂ ਪੀਣਾ ਹੈਗਾ ਸੱਚ। ਆਹ ਤੇ ਆਪਣੀ ਕਣਕ ਜੰਮੇ ਆਈ। ਉਹਦਾ ਅੱਜ ਫੇਰ ਵੱਢਦੇ ਆ ਪੱਠੇ। ਕਿੱਥੇ ਖੋ ਗਿਆ ਬੱਤਾ ਬੰਦਾ? ਬੰਦਾ ਕਿੱਥੇ ਖੋ ਗਿਆ? ਆ ਦੇ ਉਹ ਕੱਲ ਮੈਂ ਵੀ ਵੱਢਦੀ ਸੀਗੀ, ਮੇਰੀਆਂ ਤਾਂ ਲੱਤਾਂ ਦੁਖਣ ਲਾਤੀਆਂ। ਖੁਸ਼ੀ ਨੂੰ ਉਹ ਬਣਾਉਂਦੇ ਆ ਕਾੜਾ ਜਿਹਾ, ਕਾੜਾ ਜਿਹਾ ਬਣਾ ਕੇ ਪਿਲਾਉਣੀ ਆ, ਨਾਲੇ ਆਪ ਪੀਨੀ ਆ, ਕੋਈ ਦਵਾਈ ਦਵਾਈ ਵੀ ਲੈਣੀ ਜਾਂ ਪਰ ਮੈਂ ਡਾਕਟਰ ਤੇ ਟੀਕਾ ਲਵਾਉਣ ਨੂੰ ਲੱਗ ਚੱਲ ਹੈ। ਹੋਰ ਮੈਂ ਹੱਥ ਧੋਵਾਂ ਦੇਖਾਂ, ਫੇਰ ਹਾਲੇ ਕੋਈ ਦਾਲ ਪਾਣੀ ਦਾ ਹੀਲਾ ਕਰਨਾ। ਰੋਜ਼ ਇਹ ਬੰਦਾ ਕੀ ਬਣਾਵੇ? ਜਦ ਤੱਕ ਸਾਗ ਨਹੀਂ ਨਾ ਹੁੰਦਾ ਆਪਣੇ ਖੇਤ 'ਚ, ਉਦੋਂ ਤੱਕ ਇਹੀ ਕੰਮ ਰਹਿਣਾ। ਕਿ ਭੁਰਜੀ ਜੀ ਬਣਾ ਲਈਏ ਵਰਨ ਪਾਲਕ ਦੀ, ਮੇਥਿਆਂ ਦੀ, ਹਨਾ? ਹਾਂ, ਮੇਥਿਆਂ ਦਾ ਫਿਰ ਹੋ ਜਾਣਾ, ਫਿਰ ਆਪਾਂ ਆਲੂ ਵਾਲੇ ਪਰੌਂਠੇ ਤਾਂ ਖਾਂਦੇ ਹੀ ਆ। ਕੀ ਬਣਾਈਏ ਸਮਝ ਨਹੀਂ ਲੱਗਦੀ ਜਮਾਂ ਹੀ। ਕਮੈਂਟ ਕਰਕੇ ਦੱਸਿਓ ਵੀ ਤੁਸੀਂ ਕੀ ਬਣਾ ਕੇ ਖਾਂਦੇ ਹੋ ਆਹ ਰੁੱਤ 'ਚ। ਆਹ ਰੁੱਤ 'ਚ ਸਾਗ ਹੀ ਹੁੰਦਾ ਹਨਾ। ਸਮਝ ਨਹੀਂ ਲੱਗਦੀ ਕੀ ਬਣੂਗਾ ਅੱਜ। ਮੋਠਾਂ ਦੀ ਦਾਲ ਵੀ ਮਨ ਜਿਹਾ ਅੱਕ ਗਿਆ ਮੇਰਾ, ਮੇਰੇ ਤੋਂ ਬਾਹਲੀ ਖਾਧੀ ਵੀ ਨਹੀਂ ਜਾਂਦੀ, ਮੇਰੇ ਤਾਂ ਹੋ ਜਾਂਦਾ ਫਿਰ ਐਸਿਡ ਬਣ ਜਾਂਦਾ। ਮੈਂ ਲਾ ਲਾ ਕੇ ਜੇ ਖਾਂਦੀ ਹੁੰਦੀ ਆ ਦਾਲ। ਨਾ ਆਪ ਤਾਂ ਤੂੰ ਬਾਹਲੀ ਖਾਨਾ, ਮੈਂ ਤਾਂ ਫੇਰ ਵੀ ਖਾ ਹੀ ਲੈਂਦੀ ਆ ਮਾੜੀ ਮੋਟੀ। ਯਾਰ ਤਾਂ ਵਧੀਆ ਖਾ ਲੈਂਦਾ ਦਾਲ, ਇਹ ਡੈਡੀ ਖਾ ਲੈਂਦਾ, ਰਹਿ ਗਏ ਮੈਂ ਤੇ ਪਰਮ। ਮੈਂ ਛੱਡ ਖੈਣਾ ਕਿਉਂ ਮਾਰਨੇ ਗੋਲੀ ਮਹਿੰਗੀ ਬੰਦੇ ਟਕੇ ਦੇ ਰਕਾਨੇ।
ਕਾਨੇ ਮੈਂ ਛੱਡ ਖੈਣਾ ਕਿਉਂ ਮਾਰਨੇ। ਰਸੋਈ ਭਰੀ ਪਈ ਆ, ਨਾਲੇ ਇੱਥੇ ਕੀ ਹੋਊਗਾ ਰਸੋਈ ਦੇ ਵਿੱਚ? ਪਾਣੀ, ਗਰਮ ਪਾਣੀ ਕਰਿਆ ਸੀ ਪਤੀਲਾ। ਆਹ ਉਹ ਆ ਜਿਹੜਾ ਟਰਾਈ ਪਲਾਈ ਦਾ ਆਪਾਂ ਨੇ ਇਹਨੂੰ ਦੀਵਾਲੀ ਨੂੰ ਲਿਆਂਦਾ। ਪਾਣੀ ਹੁਣ ਤੱਕ ਗਰਮ ਪਿਆ ਆ, ਸਵੇਰੇ ਮੈਂ ਇੰਡਕਸ਼ਨ ਤੇ ਕਰ ਲਿਆ ਸੀ। ਨਾਲੇ ਮੈਂ ਭਾਂਡੇ ਮਾਂਜ ਲਏ ਚੋਂ ਪਾਣੀ ਗਰਮ ਕਰਕੇ, ਤੇ ਨਾਲੇ ਮੈਂ ਕੀ ਕਰ ਲਿਆ, ਪੌਣੇ ਡੋਬ ਲਏ ਸੀ, ਤੇ ਨਾਲੇ ਹੋਰ ਮੈਂ ਕੀ ਕਰ ਲਿਆ ਸੀ, ਉਹ ਕਰ ਲਿਆ, ਕੀ ਆਟਾ ਗੁੰਨਿਆ ਸੀ ਸ਼ਾਇਦ, ਹਾਂ, ਕੋਸੇ ਜੇ ਨਾਲ। ਹੁਣ ਤਾਂ ਗਰਮ ਪਾਣੀ ਨਾਲ ਸਾਰਾ ਕੰਮ ਹੋਇਆ ਕਰੂ। ਲੈ ਹੁਣ ਮੈਂ ਕੀ ਕਰਾਂ? ਚਲੋ ਮੈਂ ਪਹਿਲਾਂ ਉਹ ਕਰਦੀ ਹਾਂ, ਕੰਮ ਕਰਦੀ ਹਾਂ, ਹਾਲੇ ਹੈਗਾ ਹਜ਼ਾਰ ਦੇ ਆਉਣ ਚ ਟਾਈਮ।
ਲੱਗ ਰਿਹਾ ਨਾ ਯਾਰ, ਦੇਖ ਤਾਂ।
1 ਰੁਪਇਆ ਤਾਂ ਉਹ ਲੱਗ ਰਿਹਾ।
ਕੀ ਲੱਗ ਰਿਹਾ?
TOG।
ਹਾਏ ਹਾਏ, ਲੈ ਹੜਾ।
ਕੀ ਕਹਿਣਾ?
ਲਓ ਜੀ, ਟਾਈਮ ਤਾਂ ਲੇਟ ਤਾਂ ਜ਼ਰੂਰ ਹੋ ਗਏ, ਪਰ ਕੰਮ ਸਾਰਾ ਕਰਤਾ।
ਕੀ ਕਿਹਾ ਇਹਨੇ? ਕਿੱਦਾਂ ਕਿੱਦਾਂ?
ਬਸ ਕਰ ਹੁਣ, ਤੈਨੂੰ ਵੀ ਸੁਣ ਕੇ ਸਬਰ ਆਊ। ਤੈਨੂੰ ਫੇਰ ਕੱਲ ਵਾਲਾ ਹੀ ਕੰਮ ਆ ਗਿਆ, ਟਾਈਮ ਆ ਗਿਆ। ਮੈਂ ਘਰ ਜੁੜੀ, ਅੱਜ ਮੈਂ ਥੱਕੀ ਹੋਈ ਆ, ਫੇਰ ਨਾ ਕਿ ਮੈਂ ਦੋਏ ਕੁੱਟ ਦੇਣੇ ਨੇ। ਮੇਰੀ ਫਸਟ ਐਂਡ ਲਾਸਟ ਵਾਰਨਿੰਗ ਆ।
ਹੈਲੋ, ਸਤਿ ਸ੍ਰੀ ਅਕਾਲ ਜੀ। ਚੱਲ ਚੱਲ, ਦਫਾ ਇੱਥੋਂ ਆ ਗਏ।
ਮੈਨੂੰ ਇੱਕੋ ਹੀ ਹੋਰ ਕੰਮ ਚਾਹੇ ਕੋਈ ਆਉਂਦਾ ਆਉਂਦਾ ਹੋਵੇ ਚਾਹੇ ਨਾ ਆਉਂਦਾ ਹੋਵੇ, ਇੱਕ
ਪਾਕਿਸਤਾਨ ਚ ਕਿਉਂ ਐਡ ਹੁੰਦਾ ਉਹ, ਇੰਡੀਆ ਚ ਕਿਉਂ ਐਡ ਹੋਇਆ?
ਮੈਂ ਤਾਂ ਇੰਡੀਆ ਦੇ।
ਕੰਮ ਮੈਨੂੰ ਬੜੀ ਰੀਝ ਨਾਲ ਕਰਨਾ ਆਉਂਦਾ।
ਕੀ?
ਆ ਚੁੱਪ ਕਰ ਜਾ ਭਰਾਵਾ, ਤੇਰਾ ਦਿਮਾਗ ਹਿੱਲ ਗਿਆ ਸੱਚੀ ਬੇ ਹਿਸਾਬ ਦਾ ਤਾਂ।
ਲਫੇੜੇ ਲਫੇੜੇ ਮੈਂ ਬਹੁਤ ਰੀਝ ਨਾਲ ਲਾ ਦਿੰਨੀ ਆ, ਹੋਰ ਕੰਮ ਚਾਹੇ ਮੇਰੇ ਤੋਂ ਹੋਵੇ ਚਾਹੇ ਨਾ ਹੋਵੇ।
ਤੇ ਕੌਲਾ ਲੈ ਕੇ ਅੰਦਰ।
ਕਿਹੜਾ ਕੌਲਾ?
ਲਿਆ ਉਹਦਾ ਹੈਗਾ। ਉਹ ਤੂੰ ਮੈਨੂੰ ਐ ਦੱਸੀ, ਇੱਕ ਤਾਂ ਤੇ ਆ ਪਾਈ ਹੋਈ ਹੈ ਸਵੈਟ ਸ਼ਰਟ ਹੈ, ਇੱਕ ਇੱਥੇ ਇੱਕ ਐਡਾ ਉੱਤੇ ਚ ਕੋਟ ਪਾਇਆ ਹੈ ਤੇ ਹੈ।
ਹੂੰ। ਕੀ ਆ?
ਉਹ ਕਸ਼ਮੀਰੀਆ ਬਣ ਗਿਆ, ਮਾਮੂ ਬਣ ਗਿਆ, ਮਾਮੂ
ਹਾਂ।
ਮਾਮੂ ਬਣ ਗਿਆ। ਆ ਉੱਤੇ ਨੂੰ ਜਾ ਕੇ ਅੱਖਾਂ ਦੀ ਵੀ ਨਹੀਂ, ਉਹ ਵੀ ਆਈ ਲੈਂਦਾ ਮਾਮੂ ਵੀ। ਹੁਣ ਫੇਰ ਆਊਗਾ ਕਸ਼ਮੀਰੀ।
ਐ ਸਹੀ ਆ, ਨਾਲੇ ਅਗਲੇ ਨੂੰ ਪਤਾ ਨਹੀਂ ਲੱਗਦਾ ਦੇਖ ਰਿਹਾ ਜਾਂ ਨਹੀਂ।
ਅੱਛਾ, ਕਿਆ
ਆਈਏ ਆ ਗਿਆ, ਹਮ ਅੰਦਾਜ਼ ਅਭੀ ਚੇਂਜ ਕਰ ਲੇਗਾ ਅਪਨ।
ਆਪਣਾ ਟਾਵਲ ਟਾਵਲ ਗਿੱਲਾ ਕਰਕੇ ਸੁੱਟਤਾ ਤੇ ਚਲੋ।
ਟਾਵਲ ਭਰਾਵਾ ਉਹ ਚੱਲ ਰਿਹਾ ਸੀ ਸਿਸਟਮ ਦਾ ਹੜਿਆ। ਹਾਂ ਬੇਟਾ, ਚਲੋ ਇਹ ਕੱਕ ਪਾਓ ਭਾਈ।
ਹਾਂ, ਲਾਡੋ ਹੱਕਾ ਮਾਰਦੀ ਆ, ਲਾਡੋ ਬਾਜਾ ਮਾਰਦੀ, ਲਾਡੋ ਬਾਜਾ ਮਾਰਦੀ, ਮੈਨੂੰ ਲਾਡੋ ਬਾਜਾ ਮਾਰਦੀ ਆ। ਮੈਂ ਕਿੰਨੇ ਗੇੜੇ ਕਿੰਨੇ ਗੇੜੇ ਲਾਤੇ, ਮੈਂ ਆਪ ਨੂੰ ਸ਼ੂ ਲੈ ਕੇ ਆਉਣੇ ਆ, ਉਹ ਵੀ ਇੰਪੋਰਟੈਂਟ। ਕੀ ਕਿਹੜੇ ਹੁੰਦੇ ਨੇ? ਨਹੀਂ, ਇੱਕ ਇੰਪੋਰਟੈਂਟ ਨਹੀਂ ਹੁੰਦੇ, ਕੀ ਕਹਿੰਦੇ ਹੁੰਦੇ ਨੇ ਉਹਨੂੰ?
ਪ੍ਰੋਫੈਸ਼ਨਲ।
ਪ੍ਰੋਫੈਸ਼ਨਲ ਨਹੀਂ, ਇੱਕ ਹੋਰ ਹੁੰਦੇ ਨੇ,
ਕਿਹੜੇ?
ਪਤਾ ਨਹੀਂ ਕੀ ਕਹਿੰਦੇ ਹੁੰਦੇ ਇਹਨਾਂ ਨੂੰ।
ਨਾਈਕੀ, ਜਾਰਡਨ।
ਜਾਰਡਨ ਨਹੀਂ ਮੈਂ ਪਾਉਂਦੀ, ਨਾਈਕੀ ਵੀ ਨਹੀਂ ਪਾਉਂਦੀ। ਮੈਂ ਉਹ ਲੈ ਕੇ ਆਉਣੇ ਨੇ ਕੱਪੜੇ ਧੋਣ ਨੂੰ ਸ਼ੂ ਲੈ ਕੇ।
ਜਿੰਨੇ ਵਿੱਚ ਬੱਲੀਏ ਤੂੰ ਸਾਰੀ ਸਜਦੀ, ਉਹਨੇ ਚ ਤਾਂ ਮਿੱਤਰਾਂ ਦੇ ਜਰਾਬਾਂ ਆਉਂਦੀਆਂ।
ਅੱਛਾ, ਫਿਰ ਹੁੰਦੇ ਵੀ ਤਾਂ ਸਾਡੇ ਕੋਲ ਕਿੰਨੇ ਨੇ, ਕੱਪੜੇ ਧੋਣ ਵਾਲੇ ਅਲੱਗ, ਧਾਰਾਂ ਚੋਣ ਵਾਲੇ ਅਲੱਗ, ਬਾਹਰ ਅੰਦਰ ਵਾਲੇ ਅਲੱਗ ਹੈ, ਹੁੰਦੇ ਵੀ ਤਾਂ ਕਿੰਨੇ ਆ। ਓ ਕੋਈ ਹੀਲਾ ਤਾਂ ਕਰ ਲੋ ਹੈ।
ਇਹਦਾ ਹੀਲਾ ਕਰਨਾ।
ਬਿੰਦਕ ਨੂੰ ਫੇਰ ਖਾਣਾ ਪੀਣਾ ਉਹ ਹੀਲਾ।
ਮੈਨੂੰ ਤਾਂ ਸਮਝ ਨਹੀਂ ਲੱਗਦੀ।
ਪਨੀਰ ਮੈਂ ਕਿ ਇਹਨੂੰ ਕਿਹਾ, ਮੈਂ ਕਿਹਾ ਪਨੀਰ ਬਣਾਓ।
ਉਹਦਾ ਦੇਖੀ, ਇਹਨੇ ਆਪਦਾ ਡੈਡੀ ਵੀ ਰੋਜ਼ ਪਨੀਰ ਨੂੰ ਗਜਾਤਾ, ਆਪ ਤਾਂ ਗਿੱਜਿਆ ਹੀ ਹੋਇਆ ਤੇ ਇਹਨੇ ਉਹ ਵੀ ਪਨੀਰ ਤੇ ਲਾਤਾ। ਮਿੱਠੂ, ਮਿੱਠੂ, ਚਲੋ ਬੱਚੇ ਨੂੰ ਦੁੱਧੂ ਪਿਲਾਓ।
ਚਾਹ ਮੇਰਾ।
ਚਲੋ ਮੇਰੇ ਬੱਚਾ। ਖੁਸ਼ੀ, ਚਾਹ ਪੀ ਲਈ? ਕੈੜਾ ਜਿਹਾ ਕਾੜਾ ਪਿਲਾਤਾ ਇਹਨੂੰ, ਕੈੜਾ ਜਿਹਾ ਕਾੜਾ, ਕੈੜਾ ਜਿਹਾ। ਚਲੋ ਵੀ ਚੱਲੀਏ। ਸਭ ਆਪੋ ਆਪਦੀ।
ਮੈਨੂੰ ਵੀ ਦੇਖ ਲੈ, ਇੱਥੇ ਹੀ ਵਾੜ ਲਿਆ ਇਹਨਾਂ ਨੇ।
ਪਰਮ ਚੰਗਾ ਧਾਰਾਂ ਚੋਣ ਲੱਗਿਆ ਸੀ, ਧਾਰਾਂ ਚੋਣ ਲਾ ਲਿਆ ਇਹਨੂੰ।
ਤਾਂ ਹੀ ਤਾਂ ਮੈਂ
ਇਹਨੂੰ ਪੁੱਛ ਕੇ ਗਈ ਮੈਂ, ਮੈਂ ਕਿਹਾ ਜੇ ਤਾਂ ਪਾ ਦੋ, ਪਾ ਦੋ।
ਆ ਜਾਓ।
ਮੈਨੂੰ ਕੀ ਲੱਗਿਆ ਹੈ, ਪਿਆਸ ਕੇ ਚਾਹ ਦੀ ਭੁੱਖ? ਕੱਪੜੇ ਧੋ ਕੇ ਮੈਨੂੰ ਚਾਹ ਦੀ ਭੁੱਖ ਲੱਗੀ ਹੈ। ਹੈਗੀ ਸੀ ਚਾਹ? ਮੈਂ ਤਾਂ ਚਾਹ ਪੀ ਕੇ ਆਉਂਦੀ
ਹੁਣ ਮੈਂ ਕਰ ਲੂੰਗਾ ਥੱਲੇ ਬੈਠਾ ਜੀ।
ਹੈ।
ਮੈਂ ਕੀ ਕਰਦਾ?
ਚੱਲ ਤੁਸੀਂ ਫਿਰ ਛੱਡ ਦੋ, ਪਹਿਲਾਂ ਮੈਂ ਧਾਰ ਚੋ ਦਿੰਦੀ ਹਾਂ, ਬਾਅਦ ਚ ਚਾਹ ਪੀ ਲੂੰ ਮੈਂ ਤਾਂ। ਚਾਹ ਦਾ ਤਾਂ ਮੈਂ ਪੂਰਾ ਸ਼ਿਕਾਰੀ ਹਾਂ। ਚਾਹ ਘੱਟ ਪੀਣੀ ਚਾਹੀਦੀ ਹੈ ਵੈਸੇ। ਆਪਾਂ ਤਾਂ ਭਾਈ ਫੁੱਲ ਬਟਾ ਫੁੱਲ ਪੀਂਦੇ ਆ, ਤਾਂ ਹੀ ਕੰਮ ਕਰਦੇ ਫਿਰੀ ਜਾਂਦੇ ਆ। ਸਾਨੂੰ ਕਿਹੜਾ ਕਿਸੇ ਨੇ ਕਹਿਣਾ ਬਹਿ ਜਾ ਬੱਬੂਆ।
ਸੋ ਜਾ ਬੱਬੂਆ।
ਫਤਿਹ ਬੁਲਾਇਆ ਇਹ, ਉਹ ਜਿਹੜੇ ਪੱਠੇ ਵੱਢਦੇ ਸੀਗੇ ਉਹਨਾਂ ਦੀ ਫਤਿਹ ਬੁਲਾਤੀ। ਸਾਰੇ ਵੱਢਤੇ, ਵੱਢ ਵੱਢ ਕੇ ਰੱਖਤੇ, ਹੁਣ ਟੋਕਾ ਕਰੀ ਜਾਣਗੇ ਚੱਕ ਚੱਕ ਕੇ। ਜਦੋਂ ਤੱਕ ਸਾਕ ਨਹੀਂ ਹੁੰਦਾ ਮੈਨੂੰ ਇਹੀ ਟੈਨਸ਼ਨ ਲੱਗੀ ਰਹਿਣੀ ਆ। ਮੈਨੂੰ ਤਾਂ ਬਾਹਲੀ ਟੈਨਸ਼ਨ ਆ, ਫਿਕਰ ਖੜਾ ਹੋਇਆ ਪਿਆ ਮੈਨੂੰ ਤਾਂ।
ਉਹ ਚਾਰਜ ਤੇ ਲਾਇਆ ਜੋ ਹੁਣ ਫਿਰ।
ਹਾਂ, ਮੈਂ ਫੋਨ ਚਾਰਜ ਲਾਇਆ ਵਾ। ਚਲੋ ਧਾਰਾਂ ਚੋਲੀਏ, ਬਾਅਦ ਚ ਮਿਲਦੇ ਆ ਤੁਹਾਨੂੰ। ਪਤਾ ਨਹੀਂ ਕੋਈ ਸਮਝ ਚ ਨਹੀਂ ਆਉਂਦੀ। ਤੇ ਲਓ ਜੀ, ਇੱਥੇ ਲੱਗ ਗਈ ਸੀਗੀ ਮੈਂ ਕਿਚਨ ਦੇ ਵਿੱਚ ਆ ਕੇ ਡਿਨਰ ਦੀ ਤਿਆਰੀ ਕਰਨ, ਤੇ ਪਿਆ ਪਤਾ ਨਹੀਂ ਪਨੀਰ ਨੂੰ ਤੜਕਾ ਲਾਉਣਾ ਸੀਗਾ ਹਨਾ, ਤੇ ਹੋਰ ਤਾਂ ਕੁਝ ਸਮਝ ਨਹੀਂ ਲੱਗੀ। ਉਸ ਵੇਲੇ ਤੋਂ ਕੋਈ ਦਾਲ ਸਬਜ਼ੀ ਦਾ ਟਾਈਮ ਵੀ ਨਹੀਂ ਸੀਗਾ, ਤੇ ਮੈਂ ਸੋਚਿਆ ਚਲੋ ਮੈਂ ਤੜਕਾ ਤਿਆਰ ਕਰ ਦਿੰਦੀ ਹਾਂ ਤੇ ਬੇਟੇ ਨੇ ਲਾ ਲੈਣਾ ਆ ਤੜਕਾ। ਤੇ ਇਹ ਪੂਰਾ ਰੈਡੀ ਫੈਡੀ ਹੋ ਕੇ ਆ ਗਿਆ ਤੜਕਾ ਲਾਉਣ ਵਾਸਤੇ। ਪਹਿਲਾਂ ਇਹ ਪਤਾ ਨਹੀਂ ਕੀ ਬੁਲਟ ਨਾਲ ਪੰਗੇ ਲੈਂਦਾ ਸੀਗਾ। ਤੇ ਲਓ ਜੀ, ਇਹ ਹੈਗੀ ਆਪਣੀ ਅੱਜ ਦੀ ਵੀਡੀਓ। ਤੇ ਅੱਜ ਇੱਕ ਬੇਟੀ ਦਾ ਜਨਮ ਦਿਨ ਆ, ਤੇ ਦੀਦੀ ਨੇ ਸ਼ਾਇਦ ਬੇਟੀ ਦੇ ਨਾਂ ਤੇ ਹੀ ਆਈਡੀ ਬਣੀ ਹੋਈ ਹੈ, ਜੈਸਮੀਨ ਕੌਰ। ਇਹ ਆਪਣੀ ਡੇਲੀ ਵੀਡੀਓ ਵਾਚ ਕਰਦੇ ਨੇ ਦੀਦੀ, ਤੇ ਇਹਨਾਂ ਦਾ 100 ਪਲੱਸ ਕਮੈਂਟ ਆਪਣੀ ਵੀਡੀਓ ਤੇ। ਤੇ ਇਹ ਜਿਵੇਂ ਕਹਿੰਦੇ ਟੌਪਰ ਦੇ ਕਮੈਂਟਰ ਨੇ ਆਪਣੇ ਹਨਾ। ਤੇ ਹਾਂਜੀ, ਤੇ ਟੌਪਰ ਦੇ ਕਮੈਂਟਰ ਨੇ, ਤੇ ਮੇਰੇ ਵੱਲੋਂ ਦੀਦੀ ਦਾ ਬਹੁਤ ਬਹੁਤ ਧੰਨਵਾਦ ਡੇਲੀ ਵੀਡੀਓ ਵਾਚ ਕਰਨ ਦੇ ਲਈ ਤੇ ਡੇਲੀ ਕਮੈਂਟਸ ਕਰਨ ਦੇ ਲਈ। ਤੇ ਬੇਟੀ ਦਾ ਹੈਗਾ ਇਹਨਾਂ ਦੀ ਦਾ ਅੱਜ ਜਨਮ ਦਿਨ, ਤੇ ਬੇਟੀ ਦਾ ਨਾਮ ਹੈਗਾ Jasmine Kaur Grewal. Happy birthday Jasmine ਬੇਟਾ ਜੀ, ਗੋਡ ਬਲੈਸ you. ਤੇ ਵਾਹਿਗੁਰੂ ਤੁਹਾਨੂੰ ਬਹੁਤ ਸਾਰੀਆਂ ਤਰੱਕੀਆਂ ਦੇਵੇ ਤੇ ਤੰਦਰੁਸਤੀ ਦੇਵੇ, ਤੇ ਤੁਸੀਂ ਆਪਣੀ ਮੰਮੀ ਡੈਡੀ ਦਾ ਖੂਬ ਸਾਰਾ ਨਾਂ ਰੋਸ਼ਨ ਕਰੋ। ਤੇ ਠੀਕ ਹੈ ਜੀ, ਤੇ ਇਦਾਂ ਹੀ ਦੀਦੀ ਆਪਣੀ ਵੀਡੀਓ ਡੇਲੀ ਵਾਚ ਕਰਦੇ ਰਹੋ ਤੇ ਡੇਲੀ ਕਮੈਂਟਸ ਕਰਦੇ ਰਹੋ। Thank you so much ਮੇਰੇ ਵੱਲੋਂ ਤੇ ਮੇਰੀ ਪੂਰੀ ਫੈਮਿਲੀ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਹੋ, ਤੁਸੀਂ ਵੀ ਮੇਰਾ ਪਰਿਵਾਰ ਬਣੇ ਹੋ ਹਨਾ। ਤੇ ਇੱਥੇ ਤੇ ਚਲੋ ਜੀ, ਆਪਾਂ ਕੱਲ ਮਿਲਦੇ ਹਾਂ ਫਿਰ ਨੈਕਸਟ ਵਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ। ਤੇ ਇਦਾਂ ਹੀ ਆਪਣਾ ਸਾਥ ਤੇ ਸਪੋਰਟ ਦਿੰਦੇ ਰਹੋ। ਬਾਏ।